ਭਗਵੰਤ ਮਾਨ ਜੀ ਨੇ ਝੂਠ ਬੋਲ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ। ਭਗਵੰਤ ਮਾਨ ਜੀ ਨੇ, ਕੇਜਰੀਵਾਲ ਜੀ ਨੇ ਬੀਬੀਆਂ ਨੂੰ ਲਾਰਾ ਲਗਾਇਆ ਕਿ ਤੁਹਾਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ, ਪਰ ਬੀਬੀਆਂ ਇੱਥੇ ਬੈਠੀਆਂ, ਸਰਕਾਰ ਬਣੀ ਨੂੰ ਕਾਫੀ ਲੰਬਾ ਸਮਾਂ ਹੋ ਗਿਆ। ਬੀਬੀਆਂ ਨੂੰ ਮੈਂ ਪੁੱਛਦਾ, ਆਪ ਸਭ ਨੂੰ, ਕਿਸੇ ਨੂੰ ਹਜ਼ਾਰ ਰੁਪਈਆ ਮਿਲਿਆ ਜੀ? ਨਹੀਂ। ਬੀਬੀਆਂ ਹੱਥ ਬੰਨ੍ਹਦੀਆਂ, ਨਹੀਂ ਮਿਲਿਆ। ਔਰ ਸਰ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਸਰਕਾਰ ਬਣਦੇ ਹੀ ਜਿਹੜਾ ਨਸ਼ਾ ਹੈ ਉਸ ਨੂੰ ਦੋ ਚਾਰ ਮਹੀਨੇ ਦੇ ਵਿੱਚ ਖਤਮ ਕਰ ਦਿਆਂਗੇ। ਦੱਸੋ ਬੀਬੀਓ, ਨਸ਼ਾ ਖਤਮ ਹੋਇਆ, ਘਟਿਆ ਕਿ ਵਧਿਆ? ਸਾਰਿਆਂ ਦੀ ਆਵਾਜ਼ ਹੈ ਕਿ ਵਧਿਆ। ਭਗਵੰਤ ਮਾਨ ਜੀ ਕਹਿੰਦੇ ਸੀ ਕੋਈ ਵੀ ਬੇਰੁਜ਼ਗਾਰ ਨਹੀਂ ਰਹੇਗਾ, ਸਭ ਨੂੰ ਰੋਜ਼ਗਾਰ ਮਿਲੇਗਾ। ਤੁਹਾਡੇ ਬੱਚਿਆਂ ਨੂੰ ਕਿਸੇ ਨੂੰ ਜਦ ਦੀ ਸਰਕਾਰ ਬਣੀ ਕੀ ਨੌਕਰੀ ਮਿਲੀ ਕੋਈ ਜੀ? ਨਹੀਂ, ਨਹੀਂ ਮਿਲੀ। ਕਹਿੰਦੇ ਸੀ ਬੁਢਾਪਾ ਪੈਨਸ਼ਨ ਵਧਾਵਾਂਗੇ, ਵਧੀ, ਮਿਲੀ? ਇਹ ਤੁਹਾਨੂੰ ਲਾਰੇ ਲਗਾ ਕੇ ਹੁਣ ਵੀ ਆਉਣਗੇ। ਜਦੋਂ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਸਵਾਲ ਪੁੱਛਣਾ ਕਿ ਜਦੋਂ ਤੁਸੀਂ ਪਿਛਲੀ ਵਾਰ ਆਏ ਸੀ, ਜਿਹੜੇ ਵਾਅਦੇ ਕੀਤੇ ਸੀ, ਕੀ ਤੁਸੀਂ ਉਹਨਾਂ ਦੇ ਉੱਪਰ ਖਰੇ ਉਤਰੇ? ਕੀ ਤੁਸੀਂ ਉਹਨਾਂ ਦੇ ਉੱਪਰ ਖਰੇ ਉਤਰੇ? ਮੇਰੇ ਵੱਡੇ ਵੀਰ ਸੁਸ਼ੀਲ ਰਿੰਕੂ ਜੀ, ਇਹਨਾਂ ਨੂੰ ਭਗਵੰਤ ਮਾਨ ਜੀ ਨੇ ਕਿਹਾ ਕਿ ਤੁਸੀਂ ਸਾਡੀ ਪਾਰਟੀ ਵੱਲੋਂ ਲੜੋ, ਸਾਡੀ ਜਿਹੜੀ ਸੋਚ ਹੈ ਉਹ ਪੰਜਾਬ ਦੇ ਲਈ ਬਹੁਤ ਹੀ ਵੱਡੇ ਪੱਧਰ ਤੇ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਪੰਜਾਬ ਹੈ ਉਹਨੂੰ ਬਣਾਉਣ ਦੀ ਹੈ, ਔਰ ਸਾਨੂੰ ਉਮੀਦ ਹੈ ਕਿ ਜੇ ਤੁਸੀਂ ਜਿੱਤਦੇ ਹੋ ਤਾਂ ਅਸੀਂ ਇੱਥੇ ਵੱਡੇ ਕੰਮ ਕਰਾਂਗੇ, ਜਲੰਧਰ ਨੂੰ ਬਹੁਤ ਸੋਹਣਾ ਬਣਾਵਾਂਗੇ। ਪਰ ਸੁਸ਼ੀਲ ਰਿੰਕੂ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕਰਕੇ, ਅਣਥੱਕ ਮਿਹਨਤ ਕਰਕੇ, ਸੀਟ ਜਿੱਤ ਕੇ ਭਗਵੰਤ ਮਾਨ ਜੀ ਦੀ ਝੋਲੀ ਝੋਲੀ ਪਾਈ। ਪਰ ਕੀ ਹੋਇਆ ਬਾਅਦ ਵਿੱਚ? ਉਹਨਾਂ ਨੇ ਪੁੱਛਿਆ ਤੱਕ ਨਹੀਂ। ਜਦੋਂ ਸੁਸ਼ੀਲ ਰਿੰਕੂ ਜੀ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਲੋਕਾਂ ਦੇ ਨਾਲ ਵਾਅਦੇ ਕਰਕੇ ਲੋਕਾਂ ਤੋਂ ਵੋਟਾਂ ਲਈਆਂ, ਮੈਂ ਉਹਨਾਂ ਨੂੰ ਜਵਾਬਦੇਹ ਆ, ਉਹਨਾਂ ਨੇ ਮੇਰੇ ਕੋਲ ਆਣਾ ਵੀ ਹੈ ਤੇ ਮੈਂ ਬੜਾ ਸ਼ਰਮਿੰਦਾ, ਤੁਸੀਂ ਕਿਰਪਾ ਕਰਕੇ ਜਿਹੜੇ ਆਪਾਂ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕਰੀਏ। ਪਰ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਜਿੰਨੇ ਵੀ ਇਹਨਾਂ ਦੇ ਲੀਡਰ ਨੇ, ਉਹ ਲਾਰੇ ਲਗਾਉਂਦੇ ਰਹੇ। ਰਿੰਕੂ ਭਾਜੀ ਨੂੰ ਵੀ ਕਹਿੰਦੇ ਰਹੇ ਕੋਈ ਨਹੀਂ ਕਰਦੇ ਆ। ਜਦੋਂ ਵੀ ਰਿੰਕੂ ਭਾਜੀ ਨੇ ਇਹ ਗੱਲ ਕਹਿਣੀ ਕਿ ਆਪਾਂ ਇਹ ਵਾਲਾ ਕੰਮ ਕਰ ਲਈਏ ਜੀ, ਇਹ ਬੜਾ ਜ਼ਰੂਰੀ ਹੈ, ਉਹਨਾਂ ਨੇ ਕਹਿਣਾ ਇਹਨਾਂ ਨੂੰ ਇਦਾਂ ਵੋਟਾਂ ਨਹੀਂ ਮਿਲਦੀਆਂ, ਇਹ ਲੋਕਾਂ ਨੂੰ ਬਸ ਇੱਦਾਂ ਲਾਰੇ ਲੂਰੇ ਜੇ ਲਗਾ ਕੇ ਰੱਖੋ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਦੋਂ ਵੀ ਇਹ ਆਉਂਦੇ ਆ, ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿਹੜੇ ਝੂਠ ਬੋਲ ਕੇ ਸੱਤਾ ਦੇ ਵਿੱਚ ਆਏ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਉਹਨਾਂ ਦਾ ਵਿਰੋਧ ਕਰੋ।
ਭਗਵੰਤ ਮਾਨ ਜੀ ਕਹਿੰਦੇ ਸੀ, ਜਿੰਨੇ ਵੀ ਉਹਨਾਂ ਨੇ ਲਾਰੇ ਲਗਾ ਕੇ ਪੰਜਾਬ ਦੀ ਸੱਤਾ ਚ ਆਏ, ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਵੀ ਘੇਰ ਘੇਰ ਕੇ ਪੁੱਛੋ ਕਿ ਇਹ ਪੰਜਾਬ ਦਾ ਸਮਾਂ ਕਿਉਂ ਖਰਾਬ ਕਰਦੇ ਆ। ਦੇਖੋ, ਕੇਂਦਰ ਦੇ ਵਿੱਚ ਸਾਡੀ ਗਵਰਨਮੈਂਟ ਬਣ ਬਣਨ ਜਾ ਰਹੀ ਹੈ। ਜੇਕਰ ਸੁਸ਼ੀਲ ਰਿੰਕੂ ਜੀ ਇੱਥੋਂ ਜਿੱਤ ਕੇ ਜਾਂਦੇ ਆ, ਤਾਂ ਤੁਹਾਡੇ ਜਿਹੜੇ ਇੱਥੋਂ ਦੇ ਲੋਕਲ ਲੀਡਰ ਨੇ ਰਾਮ ਲਾਲ ਮਹਿਰਾ ਜੀ, ਇਹਨਾਂ ਨੂੰ ਫੜ ਲਿਓ। ਤੁਹਾਡੇ ਪਿੰਡ ਦਾ ਕੋਈ ਵੀ ਕੰਮ ਅਜਿਹਾ ਨਹੀਂ ਹੋਏਗਾ ਜਿਹੜਾ ਅਸੀਂ ਨਹੀਂ ਕਰਵਾਵਾਂਗੇ।